ਪੰਜਾਬ ਕਿਸੇ ਦਾ ਕੋਈ ਦੁਸ਼ਮਣ ਨਹੀਂ ਹੈ। ਪੰਜਾਬ ਨਾ ਹਰਿਆਣਾ ਦਾ ਦੁਸ਼ਮਣ ਹੈ, ਨਾ ਹਿਮਾਚਲ ਦਾ, ਨਾ ਦਿੱਲੀ ਦਾ, ਨਾ ਜੰਮੂ ਕਸ਼ਮੀਰ ਦਾ। ਪੰਜਾਬ ਸਾਰਿਆਂ ਨੂੰ ਕੁਛ ਨਾ ਕੁਛ ਦਿੰਦਾ ਹੈ। ਇਹ ਪੰਜਾਬ ਨੂੰ ਕੀ ਦਿੰਦੇ ਆ, ਦੱਸ ਦੇ ਹੁਣ। ਦਿੱਲੀ ਦੱਸ ਦਿਓ ਪੰਜਾਬ ਨੂੰ ਕੀ ਦਿੰਦਾ, ਆਪਾਂ ਮੰਨ ਜਾਂਗੇ। ਹਿਮਾਚਲ ਕੀ ਦਿੰਦਾ, ਆਪਾਂ ਮੰਨ ਜਾਂਗੇ। ਜੰਮੂ ਕਸ਼ਮੀਰ ਕੀ ਦਿੰਦਾ, ਆਪਾਂ ਮੰਨ ਜਾਂਗੇ। ਰਾਜਸਥਾਨ ਕੀ ਦਿੰਦਾ, ਆਪਾਂ ਮੰਨ ਜਾਂਗੇ। ਮੱਧ ਪ੍ਰਦੇਸ਼ ਕੀ ਦਿੰਦਾ, ਆਪਾਂ ਮੰਨਾਂਗੇ। ਪੰਜਾਬ ਇਹਨਾਂ ਨੂੰ ਕੀ ਨਹੀਂ ਦਿੰਦਾ? ਪਾਣੀ ਤੋਂ ਲੈ ਕੇ ਹਰ ਪ੍ਰਕਾਰ ਦਾ ਅੰਨ, ਇਹਨਾਂ ਦੇ ਧੀਆਂ ਭੈਣਾਂ ਦੀ ਇੱਜ਼ਤਾਂ ਦੀ ਰਾਖੀ। ਇੱਕ ਪੰਜਾਬ ਦਾ ਹੀ ਸੂਬਾ ਸੀ, ਪੰਜਾਬ ਦਾ ਹੀ ਇੱਕ ਆਪਣੇ ਆਪ 'ਚ ਦੇਸ਼ ਸੀਗਾ। ਸ਼ਾਹ ਮੁਹੰਮਦ ਨੇ ਕਿਹਾ, ਸ਼ਾਹ ਮੁਹੰਮਦਾ ਵਿੱਚ ਪੰਜਾਬ ਦੇ ਜੀ ਕਦੇ ਨਹੀਂ ਸੀ ਤੀਸਰੀ ਜਾਤ ਆਈ। ਅੰਗਰੇਜ਼ਾਂ ਨੂੰ ਤੀਜੀ ਜਾਤ ਕਹਿੰਦਾ ਸੀ। ਠੀਕ ਹੈ। ਇਸ ਕਰਕੇ ਪੰਜਾਬ ਦੇ ਲੋਕਾਂ ਨੇ ਬਾਹਰਲੇ ਹਮਲਿਆਂ ਦਾ ਮੁਕਾਬਲਾ ਕੀਤਾ, ਅੰਗਰੇਜ਼ਾਂ ਦਾ ਮੁਕਾਬਲਾ ਕੀਤਾ। ਜਦੋਂ ਸਾਰੇ 22 ਧਾਰ ਦੇ ਰਾਜੇ, ਇਹ ਕੌਣ ਸੀ? ਹਿਮਾਚਲ ਦੇ ਸੀ ਨਾ। ਹੋਰ ਸੂਬਿਆਂ ਦੇ ਰਾਜੇ ਗੁਰੂ ਗੋਬਿੰਦ ਸਿੰਘ ਦੇ ਬਰਖਲਾਫ ਲੜੇ ਕਿ ਨਹੀਂ? ਤੇ ਗੁਰੂ ਸਾਹਿਬ ਆਪਦੇ ਬਾਪ ਨੂੰ ਤਿਲਕ ਜੰਜੂ ਦੀ ਰਾਖੀ ਲਈ ਭੇਜਦਾ ਤੇ ਸੀਸ ਕੁਰਬਾਨ ਕਰਦਾ।